ਦੇਖੋ, ਪਹਿਲਾਂ ਜਿਹੜਾ ਸੀ, ਪਹਿਲਾਂ ਮਾਰਕੀਟ ਦੋ ਦੇ ਪਿੱਲਰ ਸੀ ਪਹਿਲੇ ਫਾਈਨੈਂਸ ਕੈਪੀਟਲ ਲਈ। ਇੱਕ ਤਾਂ ਮਾਰਕੀਟ, ਦੂਜਾ ਸੀ ਪ੍ਰੋਫਿਟ। ਮਾਰਕੀਟ ਰਿਪਲੇਸ ਹੋ ਗਈ ਵਿਦ ਡਿਜੀਟਲ ਪਲੇਟਫਾਰਮ ਔਰ ਜਿਹੜਾ ਪ੍ਰੋਫਿਟ ਹੈ ਉਹਦੀ ਰਿਪਲੇਸਮੈਂਟ ਹੋ ਗਈ ਵਿਦ ਰੈਂਟ। ਜਿਹੜਾ ਕੋਰੀਆ 'ਚ ਬੈਠਾ ਜਾਂ ਜਾਪਾਨ 'ਚ ਬੈਠਾ, ਉਹਨੇ ਜੇ ਕਿਤੇ ਟੀਵੀ ਕਿਤੇ ਭੇਜਣੇ ਹੈਗੇ ਆ, ਉਹ ਇਹਨਾਂ ਨੂੰ ਕਹਿੰਦਾ ਕਿ ਯਾਰ ਤੁਸੀਂ ਇੱਦਾਂ ਕਰੋ, ਮੇਰੇ ਕੋਲ 1000 ਟੀਵੀ ਹੈਗੇ ਆ ਤੇ ਤੁਸੀਂ ਦੱਸੋ ਮੈਂ ਉਹਦਾ ਕੀ ਕਰਾਂ। ਉਹ ਕਹਿਣਗੇ, ਯਾਰ ਦੇਖ, ਤੂੰ ਟੀਵੀ ਵੇਚਣੇ ਆ, ਸਾਡੇ ਕੋਲ ਆ, ਸਾਡੇ ਨਾਲ ਐਗਰੀਮੈਂਟ ਕਰ, ਠੀਕ ਹੈ, ਅਸੀਂ ਤੈਨੂੰ ਡਿਜੀਟਲ ਸਪੇਸ ਦਿਆਂਗੇ, ਅਸੀਂ ਤੈਨੂੰ ਡਿਜੀਟਲ ਲੈਂਡ ਦਿਆਂਗੇ, ਉਹਦਾ ਅਸੀਂ ਰੈਂਟ ਲਾਂਗੇ। ਕਿ ਲੈਟਸ ਟੇਕ ਵੀ $100 ਦੀ ਜਿਹੜੀ ਚੀਜ਼ ਹੈਗੀ ਹੈ, ਉਹਦੇ ਵਿੱਚ $53 ਦੇ ਕਰੀਬ ਤਾਂ ਜਿਹੜਾ Amazon ਹੈ ਉਹ ਲੈ ਲੈਂਦਾ ਐਜ਼ ਰੈਂਟ। ਇੱਕ ਤਾਂ ਜਿਹੜੇ ਪਹਿਲਾਂ ਪ੍ਰੋਡਿਊਸਰ ਹੈਗੇ ਸੀ ਉਹ ਪਿੱਛੇ ਹੋ ਗਏ, ਇੱਕ ਨਵੇਂ ਲਾਰਡਸ ਆ ਗਏ ਜਿਹੜੇ ਕਹਿੰਦੇ ਆ ਕਿ ਸਾਡੇ ਬਿਨਾਂ ਇਹ ਦੁਨੀਆ ਦਾ ਕੋਈ ਵੀ ਚੀਜ਼ ਹਿੱਲ ਨਹੀਂ ਸਕਦੀ।
ਇਹਦੇ 'ਚ ਕੀ ਹੈਗਾ ਕਿ ਜਿਹੜਾ ਹੁਣ ਵਾਲਾ ਡਿਜੀਟਲ ਵਰਲਡ ਹੈ ਜਾਂ ਹੁਣ ਵਾਲਾ ਆਪਾਂ ਫਾਸਟ ਮੂਵਿੰਗ ਵਰਲਡ ਕਹਿ ਲਈਏ, ਇਹਦੇ ਵਿੱਚ ਐਂਗਜ਼ਾਇਟੀ ਤੇ ਇੱਕ ਡਿਪਰੈਸ਼ਨ ਬੜਾ ਨਾਰਮਲ ਕਾਰਨ ਬਣ ਰਿਹਾ, ਜੋ ਕੋਗਨੀਟਿਵ ਬਿਹੇਵੀਅਰ ਜਿਹੜੀ ਥਿਉਰੀ ਜਾਂ ਸਟੱਡੀਜ਼ ਜਾਂ ਥੈਰੇਪੀ ਹੈ, ਉਹਦੇ ਨਾਲ ਰਿਲੇਟ ਕਰਦੀ ਹੈ।
ਇਹ ਡਾਲਰ ਇਸੇ ਕਰਕੇ ਬਚ ਗਿਆ ਕਿ ਇਹਨਾਂ ਨੇ ਇੱਕ ਪੈਟਰੋ ਡਾਲਰ ਸਮਝੌਤਾ ਸਾਈਨ ਕਰ ਲਿਆ ਸਾਊਦੀ ਅਰੇਬੀਆ ਨਾਲ। ਉਹ ਜਿਹੜਾ ਹੈਨਰੀ ਕਿਸਿੰਜਰ ਸੀਗਾ।
ਇਹਦੇ ਵਿੱਚ ਇੱਕ ਪਿਛਲੇ 2 ਦਹਾਕਿਆਂ ਦੇ ਵਿੱਚ ਇੱਕ ਐਸੀ ਚੇਂਜ ਆਈ ਹੈ ਜਿਹੜੀ ਕਿ ਸਾਡੇ ਆਲੇ ਦੁਆਲੇ ਸਾਡੀ ਜ਼ਿੰਦਗੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਕਰ ਰਹੀ ਹੈ, ਪਰ ਅਸੀਂ ਕਦੀ ਉਹਨੂੰ ਪਰਿਭਾਸ਼ਿਤ ਨਹੀਂ ਕਰ ਸਕੇ ਵੀ ਇਹ ਕੀ ਹੋ ਰਿਹਾ। ਫੋਰ ਐਗਜ਼ਾਮਪਲ, ਆਪਾਂ ਨੂੰ ਲੱਗਦਾ ਕਿ ਜੇ ਮੇਰੇ ਮਿੱਤਰ ਚੌਹਾਨ ਸਾਹਿਬ ਜਾਂ ਮਿਸਟਰ ਸ਼ਰਮਾ ਜਾਂ ਡਾਕਟਰ ਨਾਹਰ ਸਿੰਘ ਜਾਂ ਬਲ ਸਾਹਿਬ ਦਾ ਕਿਸੇ ਦਾ ਵੀ ਬਰਥਡੇ ਹੁੰਦਾ ਤੇ ਮੈਂ ਵੇਟ ਕਰਦਾ ਰਹਿੰਦਾ, ਯਾਰ ਜੇ ਤਾਂ ਫੇਸਬੁੱਕ 'ਤੇ ਆ ਗਿਆ ਤੇ ਵਿਸ਼ ਕਰ ਦਾਂਗੇ, ਜੇ ਨਾ ਆਇਆ ਤਾਂ ਫਿਰ ਰਹਿ ਜਾਏਗਾ। ਇਸੇ ਤਰੀਕੇ ਨਾਲ WhatsApp ਹੋ ਗਿਆ ਜਾਂ ਹੋਰ ਕਈ ਗਰੁੱਪਸ ਹੈਗੇ ਆ ਜਿਹੜੇ ਕਿ Instagram ਹੋ ਗਿਆ, ਇਹ ਹੋ ਗਿਆ, ਇਹ Google ਹੈ, Apple ਹੈ, Microsoft ਹੈ, ਇੱਕ ਮੈਟਾ ਪਲੇਟਫਾਰਮ ਹੈ, ਉਹਦੇ ਵਿੱਚ 5-7 ਹੋਰ ਵੀ ਅੱਗੇ ਬਣੇ ਹੋਏ ਆ। ਇੱਦਾਂ ਦਾ ਇੱਕ 5 ਮੇਜਰ ਦੁਨੀਆ 'ਚ ਪਲੇਅਰ ਆ ਗਏ ਆ ਜਿਹੜੇ ਕਿ ਹੁਣ ਡੋਮੀਨੇਟ ਕਰਨ ਲੱਗ ਗਏ ਆ। ਇਹਨੂੰ ਪਰਿਭਾਸ਼ਿਤ ਇਹ ਕੀਤਾ ਜਾਂਦਾ ਕਿ ਆਮ ਤੌਰ 'ਤੇ ਇੱਕ ਇਜ਼ਮ ਦੂਸਰੇ ਇਜ਼ਮ ਵੱਲ ਮੂਵ ਕਰਦਾ ਔਰ ਪਹਿਲਾ ਜਿਹੜਾ ਇਜ਼ਮ ਹੈ ਉਹਦੀ ਵਿਰੋਧਤਾ ਕਰ ਰਿਹਾ ਹੁੰਦਾ ਔਰ ਇੱਕ ਨਵੀਂ ਚੀਜ਼ ਲੈ ਕੇ ਆਉਂਦਾ। ਪਰ ਇਹ ਪਹਿਲੀ ਵਾਰ ਮਹਿਸੂਸ ਕੀਤਾ ਗਿਆ ਕਿ ਜਿਹੜਾ ਸਰਮਾਏਦਾਰੀ ਹੈ ਉਸਨੇ ਪਹਿਲੀ ਸਰਮਾਏਦਾਰੀ ਨੂੰ ਖਾ ਲਿਆ।
ਜਿਹੜਾ ਹੁਣ ਕੈਪੀਟਲਿਜ਼ਮ ਆਪਾਂ ਫੇਸ ਕਰ ਰਹੇ ਹੈਗੇ ਆ, ਇਹ ਫਿਊਡਲ, ਟੈਕਨੋ ਫਿਊਡਲ ਕੈਪੀਟਲਿਜ਼ਮ ਹੈ, ਜਿਹਦੇ ਵਿੱਚ ਕਿ ਜਿਹੜੇ ਟੈਕਨੋ ਲਾਰਡਸ ਬਣ ਗਏ ਹੈ, ਜਿਹੜੇ ਕਿ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਦੇ ਆ। ਹੁਣ ਕੁਐਸਚਨ ਆਉਂਦਾ ਹੈ ਕਿ ਪਹਿਲਾਂ ਤੇ ਹੁਣ ਦੇ ਵਿੱਚ ਕੀ ਫਰਕ ਪੈ ਗਿਆ? ਦੇਖੋ, ਪਹਿਲਾਂ ਜਿਹੜਾ ਸੀ, ਪਹਿਲਾਂ ਮਾਰਕੀਟ ਦੋ ਦੇ ਪਿੱਲਰ ਸੀ ਪਹਿਲੇ ਫਾਈਨੈਂਸ ਕੈਪੀਟਲ, ਇੱਕ ਤਾਂ ਮਾਰਕੀਟ, ਦੂਜਾ ਸੀ ਪ੍ਰੋਫਿਟ। ਜਿਹੜਾ ਹੁਣ ਨਵਾਂ ਟੈਕਨੋ ਲਾਰਡਸ ਆਏ ਹੈ, ਇਹਨਾਂ ਦਾ ਜਿਹੜਾ ਮੋਡ ਆਫ ਆਪਰੇਸ਼ਨ ਹੈਗਾ, ਉਹ ਦੋ ਬੇਸ ਤੇ ਚੱਲ ਰਿਹਾ। ਪਹਿਲਾ ਹੈ ਮਾਰਕੀਟ ਰਿਪਲੇਸ ਹੋ ਗਈ ਵਿਦ ਡਿਜੀਟਲ ਪਲੇਟਫਾਰਮ ਔਰ ਜਿਹੜਾ ਪ੍ਰੋਫਿਟ ਹੈ ਉਹਦੀ ਰਿਪਲੇਸਮੈਂਟ ਹੋ ਗਈ ਵਿਦ ਰੈਂਟ। ਹੁਣ ਆਮ ਗੱਲ ਦੇ ਵਿੱਚ ਆਉਂਦਾ ਕਿ ਆਪਾਂ ਕਹਿੰਦੇ ਹਾਂ, ਯਾਰ ਰੈਂਟ ਤਾਂ ਉਹਦੇ 'ਚ ਵੀ ਪੈਸੇ ਆਣੇ ਆ ਤੇ ਦੂਜੇ ਜਗ੍ਹਾ ਤੋਂ ਵੀ ਪੈਸੇ ਆਣੇ ਆ, ਆਪਾਂ ਇੱਕ ਘਰ ਵੇਚਤਾ ਤਾਂ ਵੀ ਪੈਸੇ ਸਾਨੂੰ ਮਿਲਣੇ ਆ, ਜੇ ਰੈਂਟ ਦੇ ਦਿੱਤਾ ਤਾਂ ਵੀ ਪੈਸੇ ਆਣੇ ਆ। ਪਰ ਨਹੀਂ, ਜਦੋਂ ਤੁਸੀਂ ਕੋਈ ਚੀਜ਼ ਵੇਚਦੇ ਹੋ ਉਹਦੀਆਂ ਟਰਮਸ ਹੋਰ ਹੁੰਦੀਆਂ, ਜਦੋਂ ਤੁਸੀਂ ਰੈਂਟ ਤੇ ਕਰਦੇ ਹੋ ਉਹਦੀਆਂ ਟਰਮਸ ਹੋਰ ਹੁੰਦੀਆਂ। ਪਰ ਖੂਬੀ ਇਹਦੇ ਵਿੱਚ ਇੱਕ ਹੋਰ ਵੀ ਐਡ ਹੋ ਗਈ ਕਿ ਜਿਹੜਾ ਹੁਣ ਰੈਂਟ ਕੀਤਾ ਜਾ ਰਿਹਾ ਹੈਗਾ, ਇਹ ਕੋਈ ਕੰਕਰੀਟ ਫਾਰਮ ਦੇ ਵਿੱਚ ਨਹੀਂ ਹੈ, ਇਹ ਡਿਜੀਟਲ ਪਲੇਟਫਾਰਮਸ ਹੈਗੇ ਆ, ਡਿਜੀਟਲ ਇਨਫਰਾਸਟ੍ਰਕਚਰ ਹੈ, ਜਿਹਦੇ ਡਿਜੀਟਲ ਲੈਂਡਲੋਰਡਸ ਬਣ ਗਏ ਆ। ਹੁਣ ਆ ਜਿਨ੍ਹਾਂ ਦੀ ਮੈਂ ਨਾਮ ਲਿਆ, ਗੂਗਲ ਹੋਇਆ, ਐਪਲ ਹੋਇਆ, ਇਹ ਸਾਰੇ ਉਹਦੇ ਲੈਂਡਲੋਰਡਸ ਹੈ। ਹੁਣ ਆਏਗਾ ਕੁਐਸਚਨ ਕਿ ਉਹ ਪਹਿਲੇ ਕਿੱਥੇ ਚ ਗਏ? ਜਿਹੜੇ ਪਹਿਲੇ ਸੀ, ਕੋਈ ਟੈਲੀਵਿਜ਼ਨ ਬਣਾ ਰਿਹਾ ਸੀ, ਕੋਈ ਹੋਰ ਕੁਝ ਕਰ ਰਿਹਾ ਸੀ, ਕੋਈ ਵੱਡੀ ਵੱਡੀਆਂ ਫੈਕਟਰੀਆਂ ਸੀ ਉਹਨਾਂ ਕੋਲ, ਕੋਈ ਜਹਾਜ਼ ਬਣਾ ਰਿਹਾ ਸੀ, ਕੋਈ ਬੰਬ ਬਣਾ ਰਿਹਾ ਸੀ, ਉਹ ਸਾਰੇ ਕਿੱਥੇ ਚਲੇ ਗਏ? ਉਹ ਇਹਨਾਂ ਦੇ ਵਸਾਲ ਬਣ ਗਏ ਆ। ਹੁਣ ਜਿਹੜਾ ਕੋਰੀਆ 'ਚ ਬੈਠਾ ਜਾਂ ਜਾਪਾਨ 'ਚ ਬੈਠਾ, ਉਹਨੇ ਜੇ ਕਿਤੇ ਟੀਵੀ ਕਿਤੇ ਭੇਜਣੇ ਹੈਗੇ ਆ, ਉਹ ਇਹਨਾਂ ਨੂੰ ਕਹਿੰਦਾ ਕਿ ਯਾਰ ਤੁਸੀਂ ਇੱਦਾਂ ਕਰੋ, ਮੇਰੇ ਕੋਲ 1000 ਟੀਵੀ ਹੈਗੇ ਆ ਤੇ ਤੁਸੀਂ ਦੱਸੋ ਮੈਂ ਉਹਦਾ ਕੀ ਕਰਾਂ। ਉਹ ਕਹਿਣਗੇ, ਯਾਰ ਦੇਖ, ਤੂੰ ਟੀਵੀ ਵੇਚਣੇ ਆ, ਸਾਡੇ ਕੋਲ ਆ, ਸਾਡੇ ਨਾਲ ਐਗਰੀਮੈਂਟ ਕਰ, ਠੀਕ ਹੈ, ਅਸੀਂ ਤੈਨੂੰ ਡਿਜੀਟਲ ਸਪੇਸ ਦਿਆਂਗੇ, ਅਸੀਂ ਤੈਨੂੰ ਡਿਜੀਟਲ ਲੈਂਡ ਦਿਆਂਗੇ, ਉਹਦਾ ਅਸੀਂ ਰੈਂਟ ਲਾਂਗੇ, ਅਸੀਂ ਉਹਦੇ ਲਈ ਤੇਰੇ ਕੋਲ ਕੋਈ ਪ੍ਰੋਫਿਟ ਨਹੀਂ ਲਾਂਗੇ, ਪ੍ਰੋਫਿਟ ਤੂੰ ਜਿੰਨਾ ਮਰਜ਼ੀ ਕਮਾ। ਔਰ ਹੁੰਦਾ ਕੀ ਹੈ ਕਿ ਲੈਟਸ ਟੇਕ ਵੀ $100 ਦੀ ਜਿਹੜੀ ਚੀਜ਼ ਹੈਗੀ ਹੈ, ਉਹਦੇ ਵਿੱਚ $53 ਦੇ ਕਰੀਬ ਤਾਂ ਜਿਹੜਾ Amazon ਹੈ ਉਹ ਲੈ ਲੈਂਦਾ ਐਜ਼ ਰੈਂਟ। ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ। ਔਰ ਉਸ ਤੋਂ ਬਾਅਦ ਇੱਕ ਹੋਰ ਪਲੇਟਫਾਰਮ ਹੈ, ਉਹ ਇਹਨਾਂ ਨੂੰ ਇਹਨਾਂ ਦੀ ਜੋ ਵੀ ਆਪਾਂ ਪਬਲਿਸਿਟੀ ਕਰਦੇ ਆ ਉਸ ਨੂੰ ਤਿਆਰ ਕਰਦਾ। ਇੱਕ ਹੈਗਾ ਇੱਕ ਇਸ ਤੋਂ ਹੋਰ ਇਲਾਵਾ ਵੀ ਪਲੇਟਫਾਰਮ ਹੈਗਾ ਜਿਹਨੂੰ ਪ੍ਰੈਟੋਨ ਕਹਿੰਦੇ ਆ। ਉਹਦਾ ਕੀ ਕੰਮ ਹੈ ਕਿ ਉਹਨੇ ਜਿਹੜੇ ਕ੍ਰੀਏਟਿਵ ਲੋਕ ਹੈ, ਜੋ ਲਿਖਦੇ ਆ, ਕੋਈ ਪੇਂਟਿੰਗ ਬਣਾਉਂਦੇ ਆ, ਉਹਨਾਂ ਨੂੰ ਪਲੇਟਫਾਰਮ ਦਿੰਦਾ। ਸਿਰਫ ਇੱਕ ਇਮੇਜਿਨਰੀ ਕਲਾਊਡ ਹੈ। ਇੱਕ ਨਵਾਂ ਕਨਸੈਪਟ ਆ ਗਿਆ ਜਿਹਨੂੰ ਕਲਾਊਡ ਕੈਪੀਟਲ ਕਹਿੰਦੇ ਆ। ਕਲਾਊਡ ਕੈਪੀਟਲ 'ਚ ਕੀ ਹੈ ਕਿ ਤੁਸੀਂ ਸਿਰਫ ਇੱਕ ਇਮੇਜਿਨਰੀ ਵਰਲਡ ਦੇ ਉੱਤੇ ਉਹਨੂੰ ਇੱਕ ਸਪੇਸ ਦੇਣੀ ਹੈ ਕਿ ਯਾਰ ਤੂਰ ਸਾਹਿਬ ਹੈ, ਉਹ ਕਹਿੰਦੇ ਯਾਰ ਮੈਂ ਬਿਜ਼ਨਸ ਨੂੰ ਪ੍ਰਮੋਟ ਕਰਨਾ ਹੈ। ਉਹ ਕਹਿੰਦੇ ਠੀਕ ਹੈ ਜੀ, ਆ ਜਾਓ, ਸਾਡੇ ਨਾਲ ਐਗਰੀਮੈਂਟ ਕਰ ਲਓ, ਤੁਹਾਨੂੰ ਅਸੀਂ ਇੰਨੇ ਸਮੇਂ ਲਈ, ਇੰਨੀ ਟਾਈਮ ਦੇ ਲਈ, ਇੰਨੀ ਵਾਰ, ਇੰਨੀ ਜਗ੍ਹਾ ਦੇ ਉੱਤੇ, ਇੰਨੇ ਕੰਟਰੀਜ਼ ਦੇ ਉੱਤੇ ਤੁਹਾਡਾ ਜਿਹੜਾ ਹੈਗਾ ਜਿਹੜੀ ਐਡਵਰਟਾਈਜ਼ਮੈਂਟ ਆ ਉਹ ਜਾਏਗੀ, ਠੀਕ ਹੈ, ਔਰ ਜੋ ਪ੍ਰੋਫਿਟ ਹੋਏਗਾ ਉਹ ਜੋ ਅਸੀਂ ਤੁਹਾਨੂੰ, ਜਿੰਨੀ ਅਸੀਂ ਤੁਹਾਨੂੰ ਇਹ ਚੀਜ਼ ਦਿਆਂਗੇ, ਟਾਈਮ ਐਂਡ ਸਪੇਸ ਦਿਆਂਗੇ, ਉਹਦੇ ਮੁਤਾਬਕ ਤੁਹਾਡੇ ਤੋਂ ਅਸੀਂ ਪੈਸੇ ਚਾਰਜ ਕਰਾਂਗੇ, ਉਹ ਰੈਂਟ ਹੈ। ਹੁਣ ਉਹ ਮਾਰਕੀਟ ਹੋ ਗਈ, ਡਿਜੀਟਲ ਪਲੇਟਫਾਰਮ, ਡਿਜੀਟਲ ਲਾਰਡਸ ਹੋ ਗਏ ਔਰ ਰੈਂਟ ਉਹਨਾਂ ਤੋਂ ਲਿਆ ਜਾਂਦਾ। ਹੁਣ ਕੁਐਸਚਨ ਇਹ ਹੈ ਕਿ ਇਹ ਜਿਹੜੀ ਚੇਂਜ ਆਈ ਹੈਗੀ ਹੈ, ਇਹਦੇ ਨਾਲ ਫਰਕ ਕੀ ਪੈ ਗਿਆ? ਇੱਕ ਤਾਂ ਜਿਹੜੇ ਪਹਿਲਾਂ ਪ੍ਰੋਡਿਊਸਰ ਹੈਗੇ ਸੀ ਉਹ ਪਿੱਛੇ ਹੋ ਗਏ, ਇੱਕ ਨਵੇਂ ਲਾਰਡਸ ਆ ਗਏ ਜਿਹੜੇ ਕਹਿੰਦੇ ਆ ਕਿ ਸਾਡੇ ਬਿਨਾਂ ਇਹ ਦੁਨੀਆ ਦਾ ਕੋਈ ਵੀ ਚੀਜ਼ ਹਿੱਲ ਨਹੀਂ ਸਕਦੀ। ਔਰ ਜਿਹੜਾ ਉਹਨਾਂ ਨਾਲ ਸਾਡਾ ਰਿਲੇਸ਼ਨਸ਼ਿਪ ਹੈ, ਦੋ ਕਿਸਮ ਦਾ ਰਿਲੇਸ਼ਨਸ਼ਿਪ ਹੈ। ਇੱਕ ਮੇਰਾ ਐਜ਼ ਕੰਜ਼ਿਊਮਰ, ਮੇਰਾ ਜਿਹੜਾ ਕੰਜ਼ਿਊਮਰ ਰਿਲੇਸ਼ਨਸ਼ਿਪ ਹੈਗਾ ਉਹ ਲੌਪਸਾਈਡਡ ਹੋ ਗਿਆ। ਲੌਪਸਾਈਡਡ ਕੀ ਮਤਲਬ ਹੈ ਕਿ ਜਿਹੜਾ ਮੇਰਾ ਜਿਹੜਾ ਜੁਡੀਸ਼ੀਅਲ, ਜਿਹੜੀ ਮੈਂ ਜੁਡੀਸ਼ੀਅਸ ਜਿਹੜੀ ਜਾਂ ਜੁਡੀਸ਼ੀਅਸ ਜਿਹੜੀ ਮੈਂ ਅਪਰੋਚ ਨਾਲ ਉਹਨਾਂ ਨੂੰ ਅਪਰੋਚ ਕਰਦਾ, ਉਹਦੇ ਵਿੱਚ ਮੈਂ ਉਹਨਾਂ ਕੋਲੋਂ ਕੋਈ ਵੀ ਜਸਟਿਸ ਨਹੀਂ ਐਕਸਪੈਕਟ ਕਰ ਸਕਦਾ। ਉਹਨਾਂ ਦੀ ਮਰਜ਼ੀ ਹੈ ਮੇਰੀ ਝੋਲੀ 'ਚ ਕੁਝ ਪਾ ਦੇਣ, ਉਹਨਾਂ ਦੀ ਮਰਜ਼ੀ ਹੈ ਮੇਰੀ ਝੋਲੀ 'ਚ ਕੁਝ ਨਾ ਪਾਉਣ, ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਉਹਨਾਂ ਕੋਲ ਪਾਵਰ ਇੰਨੀ ਹੈ, ਉਹ ਫੇਸਲੈਸ ਹੈ, ਤੁਹਾਨੂੰ ਨਹੀਂ ਪਤਾ ਲੱਗਦਾ। ਹੁਣ ਮੇਰਾ ਫੋਰ ਐਗਜ਼ਾਮਪਲ ਮੇਰਾ ਗੂਗਲ ਨਾਲ ਕੋਈ ਝਗੜਾ ਹੋ ਜੇ, I can't expect ਕਿ ਮੈਨੂੰ ਗੂਗਲ ਕੋਈ ਜਸਟਿਸ ਦੇਵੇਗਾ। ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਗੂਗਲ ਹੈ ਕਿੱਥੇ। It's a cloud system, it's a cloud technology, it's a cloud capitalism, ਜਿਹਦੇ ਵਿੱਚ ਸਾਨੂੰ ਕੋਈ ਨਹੀਂ ਪਤਾ। ਫੇਸਬੁੱਕ ਤੇ ਬੜਿਆਂ ਨਾਲ ਝਗੜਾ ਹੁੰਦਾ, ਕੋਈ ਅਕਾਊਂਟ ਹੈਕ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਤੁਸੀਂ ਕੋਈ ਇੱਕ ਐਗਜ਼ਾਮਪਲ ਦਿਖਾ ਦਿਓ ਜਿਸ 'ਚ ਉਹਨਾਂ ਨੇ ਤੁਹਾਨੂੰ ਜਸਟਿਸ ਦਿੱਤਾ ਹੋਏ। ਉਹ ਤੁਹਾਨੂੰ ਇੱਕ ਐਸੀਆਂ ਸਕ੍ਰਿਪਟਡ ਚੀਜ਼ਾਂ ਦੇਣਗੇ, ਪਹਿਲਾਂ ਤਾਂ ਤੁਹਾਨੂੰ ਸਮਝ ਹੀ ਨਹੀਂ ਲੱਗਦੀਆਂ। ਜੇ ਤੁਸੀਂ ਮਾੜਾ ਮੋਟਾ ਉਹਨੂੰ ਕੋਈ ਸਮਝਣ ਦੀ ਕੋਸ਼ਿਸ਼ ਕਰੋ, you will not get anything. ਹਾਂ, ਉਹਨਾਂ ਦੀ ਟਰਮਸ ਬਿਲਕੁਲ ਕਲੀਅਰ ਹੈ ਕਿ ਜੇ ਇੰਨਾ ਪੈਸਾ ਦਿਓਗੇ, ਐਦਾਂ ਕਰੋਗੇ, will give you the benefits, otherwise ਨਹੀਂ। ਹੁਣ ਉਹਦਾ ਕਾਰਨ ਕੀ ਹੈ ਕਿ ਉਹ ਇਸ ਵੇਲੇ ਟੋਟਲੀ ਵਰਲਡ ਦੇ ਕੰਟਰੋਲ ਤੇ ਹੈ। Everything is happening as per their desire. ਹੁਣ ਕੁਐਸਚਨ ਆਉਂਦਾ ਹੈ ਕਿ ਉਹ ਚੱਲ ਕਿੱਦਾਂ ਰਹੇ ਆ? ਹਾਂ, what is their mode? Mode ਹੈ, ਮੋਡ ਲਈ ਇੱਕ ਕਲਾਸਿਕ ਕੇਸ ਦੱਸਿਆ ਜਾਂਦਾ ਹੈ ਊਬਰ ਦਾ। ਊਬਰ ਕਲਾਸਿਕ ਕੇਸ ਹੈ। ਦੇਖੋ, ਜਦੋਂ ਊਬਰ ਲਾਂਚ ਕੀਤਾ ਗਿਆ ਸੀ ਤਾਂ ਉਹ ਸਾਰੀਆਂ ਜਿਹੜੀਆਂ ਟੈਕਸੀਆਂ ਵਾਲੇ ਆ ਉਹ ਰੌਲਾ ਪਾਉਂਦੇ ਸੀ ਕਿ ਊਬਰ ਆ ਗਿਆ ਜੀ, ਹੁਣ ਸਾਡਾ ਬੜਾ ਬੁਰਾ ਹਾਲ ਹੋਏਗਾ। ਪਰ ਅਲਟੀਮੇਟਲੀ ਕੀ ਹੋਇਆ? ਹੌਲੀ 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 ਉਹਨਾਂ ਨੇ ਜਿਹੜਾ ਸਾਰਾ ਸਿਸਟਮ ਹੈ ਉਹ ਤੇ ਕੰਟਰੋਲ ਕਰ ਲਿਆ, ਸਾਰਾ ਡਿਜੀਟਲ ਵਰਲਡ ਕੰਟਰੋਲ ਕਰ ਲਿਆ। ਅੱਜ ਹਰ ਜਗ੍ਹਾ ਤੇ ਊਬਰ ਇੰਟਰਨੈਸ਼ਨਲ ਲੈਵਲ ਤੇ ਅਵੇਲੇਬਲ ਹੈ। ਹੁਣ ਆ ਜਾਓ ਦੂਜੇ ਪਾਸੇ। ਮੈਂ ਇਹ ਕਹਿੰਦਾ ਕਿ ਜਿਹੜਾ ਨਵਾਂ ਜਿਹੜੇ ਟੈਕ ਲਾਰਡਸ ਆਏ ਹੈਗੇ ਆ, ਇਹ ਐਬਸੋਲੂਟ ਫਾਰਮ ਦੇ ਵਿੱਚ ਇਹਨਾਂ ਕੋਲ ਐਬਸੋਲੂਟ ਪਾਵਰ ਆ ਗਈ ਆ, ਜਿਹਨੂੰ ਕੋਈ ਆਪਾਂ ਕੁਐਸਚਨ ਨਹੀਂ ਕਰ ਸਕਦੇ। ਫੋਰ ਐਗਜ਼ਾਮਪਲ, ਡਾਕਟਰ ਧੂੜੇ ਹੈ, ਇਹ ਕਹਿੰਦੇ ਜੀ ਮੈਂ ਕੋਈ ਕੰਪਨੀ ਬਣਾਈ ਆ, ਮੈਂ ਇਹਨੂੰ ਲਾਂਚ ਕਰਨਾ ਚਾਹੁੰਦਾ। ਗੂਗਲ ਕਹਿੰਦਾ ਠੀਕ ਆ, ਆਓ ਯਾਰ, ਤੁਹਾਡੇ ਨਾਲ ਐਗਰੀਮੈਂਟ ਕਰ ਲੈਂਦੇ ਹਾਂ। ਕੱਲ੍ਹ ਨੂੰ ਮੇਰੇ ਵਰਗਾ ਬੰਦਾ ਜਿੰਨਾ ਐਗਰੀਮੈਂਟ ਕੀਤਾ ਗਿਆ, ਉਹ ਕਹਿੰਦਾ ਯਾਰ ਦੂੜੇ ਸਾਹਿਬ ਤਾਂ ਬਹੁਤ ਅੱਗੇ ਲੰਘੀ ਜਾਂਦੇ ਆ, ਆਪਾਂ ਨਾ ਇਹੋ ਜਿਹੀ ਕੰਪਨੀ ਖੋਲ੍ਹ ਲਈਏ। ਉਹ ਕਹਿੰਦੇ ਹੁਣ ਹੌਲੀ ਹੌਲੀ ਇਹਨਾਂ ਦੀ ਜਿਹੜੀ ਐਡਵਰਟਾਈਜ਼ਮੈਂਟ ਆ ਥੱਲੇ ਕਰਨੀ ਸ਼ੁਰੂ ਕਰ ਦਿਓ, ਔਰ ਹੌਲੀ ਹੌਲੀ ਉਹ ਕਹਿਣਗੇ ਵੀ ਦੇਖੋ ਅਸੀਂ ਹੁਣ ਤੱਕ ਤਾਂ ਤੁਹਾਡੀ ਕਰਤੀ, ਅੱਗੇ ਤੋਂ ਅਸੀਂ ਐਡ ਨਹੀਂ ਕਰਨੀ ਤੁਹਾਡੀ। ਸੋ ਕਹਿਣ ਦਾ ਮਤਲਬ ਹੈ ਕਿ ਜੇ ਤੁਸੀਂ ਆਪਣੀ ਜ਼ਿੰਦਗੀ 'ਚ ਪ੍ਰੋਗਰੈਸ ਕਰਨਾ ਕਿਸੇ ਵੀ ਤਰੀਕੇ ਦੇ ਨਾਲ, ਤਾਂ ਤੁਹਾਨੂੰ ਇਹਨਾਂ ਦੇ ਕਰਚਸ ਤੇ ਚੱਲਣਾ ਪਏਗਾ। ਇਹਨਾਂ ਨੇ ਹੁਣ ਇਹ ਕਰਤਾ ਕਿ ਤੁਸੀਂ ਇਸ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦੇ। ਜਿੰਨੀ ਵੀ ਲਾਈਫ ਹੈਗੀ ਹੈ ਉਹਦੇ ਵਿੱਚ ਕੋਈ ਫਨੋਮਨਾ ਲਾਈਫ ਦਾ ਐਸਾ ਨਹੀਂ ਹੈਗਾ ਜਿਹਦੇ ਵਿੱਚ ਕਿ ਇਹਨਾਂ ਦੀ ਇੰਟਰਫੇਰੈਂਸ ਨਾ ਹੋਏ। ਤੁਸੀਂ ਦੇਖੋ ਕਿ ਆਪਾਂ ਭੋਗ, ਕਿਸੇ ਨੇ ਕਿਤਾਬ ਛਾਪ ਲਈ, ਕਿਸੇ ਦਾ ਮਰਨ, ਕਿਸੇ ਦਾ ਜਨਮ ਦਿਨ, ਕੋਈ ਫੰਕਸ਼ਨ, ਮੇਰਾ ਖਿਆਲ ਹੈ ਕਿ ਫੇਸਬੁੱਕ, ਇੰਸਟਾਗ੍ਰਾਮ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ। ਔਰ ਇਹ ਆਮ ਗੱਲਾਂ ਹੈਗੀਆਂ। ਜਦੋਂ ਤੁਸੀਂ ਗੱਲਾਂ ਕਰਦੇ ਹੋ ਨਾ ਬੱਚਿਆਂ ਦੇ ਨਾਲ, you will see ਕਿ ਉਹਨਾਂ ਦੀ ਇਸ ਦੇ ਉੱਤੇ ਡਿਪੈਂਡੈਂਸ ਕਿੰਨੀ ਹੈ। ਸਵੇਰੇ ਉੱਠਦਿਆਂ ਸਾਰ ਇੱਕ ਗੂਗਲ ਦਾ ਯੰਤਰ ਬੋਲਦਾ ਗੁੱਡ ਮਾਰਨਿੰਗ, ਦੱਸੋ ਉਹ ਜੇ ਨਾ ਬੋਲੇ ਤਾਂ ਬੱਚੇ ਨਾਰਾਜ਼ ਹੋ ਜਾਂਦੇ ਕਿ ਅੱਜ ਮੈਨੂੰ ਗੁੱਡ ਮਾਰਨਿੰਗ ਨਹੀਂ ਕਿਹਾ ਨੇ। ਉਸ ਤੋਂ ਬਾਅਦ ਉਹਨੇ ਵੈਦਰ ਦੱਸਣਾ, ਉਹਨੇ ਦੱਸਣਾ ਕਿ ਅੱਜ ਤੁਸੀਂ ਕਿੱਥੇ ਕਿੱਥੇ ਜਾਣਾ। ਸੋ ਜਿਹੜੀ ਇਹ ਡਿਪੈਂਡੈਂਸ ਹੈਗੀ ਆ, ਇਹਦੇ ਨਾਲ ਜਿਹੜਾ ਹੈਗਾ ਇੱਕ ਤਾਂ ਹੈ ਕਿ ਉਹਨਾਂ ਦਾ ਟੋਟਲ ਕੰਟਰੋਲ ਹੋ ਗਿਆ, ਇੱਕ ਹੈ ਕਿ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈ, it's a Hobson choice, ਅਸੀਂ ਹੋਰ ਨਹੀਂ ਕਿਤੇ ਜਾ ਸਕਦੇ। ਜੇ ਜਾਣਾ ਤਾਂ ਗੂਗਲ ਕੋਲ ਹੀ ਜਾਣਾ ਪੈਣਾ, ਸਾਨੂੰ ਐਮਾਜ਼ਨ ਕੋਲ ਹੀ ਜਾਣਾ ਪੈਣਾ ਜੇ ਅਸੀਂ ਇਸ ਜ਼ਿੰਦਗੀ 'ਚ ਤਰੱਕੀ ਕਰਨੀ ਹੈ। ਔਰ ਤੀਜਾ ਹੈਗਾ ਕਿ ਇਹ ਜਿਹੜੇ ਟੈਕ ਜਾਇੰਟਸ ਹੈਗੇ ਆ, ਇਹਨਾਂ ਨਾਲ ਜਿਹੜਾ ਸਾਡਾ ਰਿਲੇਸ਼ਨਸ਼ਿਪ ਹੈ ਕੈਪੀਟਲ ਦਾ ਔਰ ਜਿਹੜਾ ਪ੍ਰੋਡਿਊਸਰ ਹੈ, ਉਹ ਇਸ ਵੇਲੇ ਵਰਸਟ ਹੈ। ਅੱਗੇ ਥੋੜਾ ਬਹੁਤਾ ਮਾੜਾ ਮੋਟਾ ਰਿਲੇਸ਼ਨ ਕਿਤੇ ਦਿਸਦਾ ਹੁੰਦਾ ਸੀ ਕਿ ਯਾਰ ਇਹ ਬੰਦੇ ਨੇ ਚੀਜ਼ ਬਣਾਈ ਹੈ। ਹੁਣ ਤਾਂ ਕੀ ਹੈ, ਤੁਸੀਂ ਆਰਡਰ ਕਰਦੇ ਹੋ ਤੇ ਐਮਾਜ਼ਨ ਤੁਹਾਡੇ ਦੁਆਰ ਤੇ ਆ ਕੇ ਸੁੱਟ ਜਾਂਦਾ, ਠੀਕ ਹੈ। ਉਹਦੇ ਨਾਲ ਜਿਹੜਾ ਸੋ ਕਾਲਡ ਵਰਕਰ ਨਾਲ, ਅੱਗੇ ਵਰਕਰ ਨਾਲ, ਹੋਰ ਅੱਗੇ ਵਰਕਰ ਨਾਲ ਜਿਹੜਾ ਮਾੜਾ ਮੋਟਾ ਵੀ ਸਾਡਾ ਹਿਊਮਨ ਰਿਲੇਸ਼ਨਸ਼ਿਪ ਸੀ, ਉਹ ਖਤਮ ਹੋ ਗਿਆ। ਹੋਰ ਕੀ ਫਰਕ ਪਿਆ? ਦੋ ਚੀਜ਼ਾਂ ਇਹਦੇ ਨਾਲ ਇੰਪੋਰਟੈਂਟ ਹੈ। ਇੱਕ ਤਾਂ ਜਿਹੜੀ ਬੰਦਿਆਂ ਦੀ ਜਿਹੜੀ ਕੋਗਨੀਟਿਵ ਐਬਿਲਿਟੀ ਹੈ, ਕੋਗਨੀਟਿਵ ਐਬਿਲਿਟੀ ਹੁੰਦੀ ਹੈ ਬੇਸਿਕ ਕੋਗਨੀਟਿਵ ਐਬਿਲਿਟੀ, ਉਹ ਡੈਮੇਜ ਹੋ ਰਹੀ ਹੈ। ਉਹ ਕੀ ਹੋ ਰਹੀ ਹੈ ਕਿ ਹਰ ਚੀਜ਼ ਅਸੀਂ ਹੁਣ ਗੂਗਲ ਤੇ ਸੁੱਟਣ ਲੱਗ ਗਏ ਹਾਂ। ਕਿਸੇ ਨੂੰ ਕੋਈ ਟੈਲੀਫੋਨ ਦਾ ਨੰਬਰ ਨਹੀਂ ਯਾਦ, ਕਿਸੇ ਨੂੰ ਕੱਖ ਨਹੀਂ ਪਤਾ। ਇੱਥੋਂ ਜੇ ਅਸੀਂ ਤੂਰ ਸਾਹਿਬ ਦੇ ਆਣਾ ਨਾ, ਭਾਵੇਂ ਮੈਂ 20 ਵਾਰੀ ਇੱਥੇ ਆ ਗਿਆ, ਉਹ ਕਹਿੰਦਾ ਯਾਰ ਗੂਗਲ ਪਾ ਲਓ।
ਕੋਈ ਡਿਸਕਸ਼ਨ ਦੇ ਵਿੱਚ ਰੌਲਾ ਪੈ ਗਿਆ, ਦੂੜੇ ਸਾਹਿਬ ਕਹਿੰਦੇ ਯਾਰ ਪਹਿਲਾਂ ਗੂਗਲ ਚੈੱਕ ਕਰ ਲਓ, ਬਾਬੇ ਨੂੰ ਲੈ ਲਓ। ਇੱਕ ਤਾਂ ਇਹਦੇ ਨਾਲ ਇੱਕ ਮੋਨੋ ਨੌਲੇਜ ਦਾ ਕਨਸੈਪਟ ਬਣ ਗਿਆ, ਕਿਤਾਬਾਂ ਦੀ ਐਗਜ਼ਿਸਟੈਂਸ ਖਤਮ ਹੋ ਗਈ, ਦ ਵੇਰੀਐਂਸ ਆਫ ਥਾਟ ਖਤਮ ਕਰਤਾ ਇਹਨਾਂ ਨੇ ਕਿ ਤੁਸੀਂ ਸੋਚ ਹੀ ਨਹੀਂ ਸਕਦੇ। ਦੂਸਰਾ ਹੈ ਕਿ ਦਿਨ ਬ ਦਿਨ ਉਹਦੀ ਜਿਹੜੀ ਡਿਪੈਂਡੈਂਸ ਆ ਵਧੀ ਜਾ ਰਹੀ ਹੈ। ਇਹਨੂੰ ਕਹਿੰਦੇ ਹੈ, ਦੋ ਦੋ ਵਰਡ ਮੈਂ ਇਹਦੇ ਲਈ ਯੂਜ਼ ਕਰਾਂਗਾ ਇਸ ਨੂੰ ਐਕਸਪਲੇਨ ਕਰਨ ਲਈ ਵੀ ਇਹ ਫੀਨੋਮੀਨਾ ਕੀ ਹੈ। ਇੱਕ ਤਾਂ ਹੈ ਡਿਜੀਟਲ ਡਿਮੈਂਸ਼ੀਆ। ਡਿਜੀਟਲ ਡਿਮੈਂਸ਼ੀਆ ਕੀ ਹੁੰਦਾ? ਡਿਜੀਟਲ ਡਿਮੈਂਸ਼ੀਆ ਹੁੰਦਾ ਕਿ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿਉਂਕਿ ਅਸੀਂ ਜਨਰਲੀ 1 ਘੰਟਾ ਤੋਂ ਲੈ ਕੇ 12 ਘੰਟੇ ਤੱਕ ਸਕਰੀਨ ਟਾਈਮ ਹੁੰਦਾ ਸਾਡਾ ਜਨਰਲ ਬੰਦੇ ਦਾ, ਔਰ ਅਸੀਂ ਉਹਦੇ ਵਿੱਚ ਕੀ ਕਰਦੇ ਹੈਗੇ ਆ ਕਿ ਸਾਡਾ ਜਿਹੜਾ ਮਾਈਂਡ ਆ ਇੰਨਾ ਕੁ ਕਲਟਰ ਹੋ ਜਾਂਦਾ ਕਿ ਸਾਡੇ ਕੋਲ ਇੰਨੀ ਕੁ ਇਨਫੋਰਮੇਸ਼ਨ ਆ ਜਾਂਦੀ ਹੈ ਕਿ ਜਾਂ ਤਾਂ ਤੁਹਾਡਾ ਮਾਈਂਡ ਕਲਟਰ ਹੋਇਆ, ਅਸੀਂ ਸੌਂ ਗਏ, ਜਾਂ ਮੇਰੇ ਵਰਗਾ ਜਿਹੜਾ ਬੰਦਾ ਉਹਨੂੰ ਨੌਲੇਜ ਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕਰਦਾ, ਉਹ ਫੇਲ ਹੋ ਜਾਂਦਾ, ਕਿਉਂਕਿ ਡਾਟਾ ਇੰਨਾ ਜ਼ਿਆਦਾ ਹੈ। ਇਸ ਵੱਡੇ ਵੱਡੇ ਜਿਹੜੇ ਸੁਪਰ ਕੰਪਿਊਟਰ ਹੈ ਉਹੀ ਇਹਨੂੰ ਕੰਟਰੋਲ ਕਰ ਸਕਦੇ ਆ। ਇਸੇ ਕਰਕੇ ਹਰਾਰੀ ਕਹਿੰਦਾ ਕਿ ਇਸ ਵੇਲੇ ਜਿਹੜੀ ਏਜ ਹੈ ਉਹ ਡਾਟਾਇਜ਼ਮ ਦੀ ਹੈ, ਕਿਹੜਾ ਡਾਟੇ ਨੂੰ ਕੰਟਰੋਲ ਕਰਦਾ ਹੈ, ਕਿਹੜਾ ਐਲਗੋਰਿਦਮ 'ਚ ਗੱਲ ਕਰਦਾ ਹੈ। ਔਰ ਇਸੇ ਕਰਕੇ ਜਿਹੜਾ ਕਲਾਊਡ ਕੈਪੀਟਲ ਹੈ ਉਹਦਾ ਜਿਹੜਾ ਮੇਨ ਪਰਪਸ ਹੈਗਾ ਉਹ ਹਿਊਮਨ ਮਾਈਂਡ ਨੂੰ ਕੰਟਰੋਲ ਕਰਨਾ ਹੈ, ਕਿ ਜਿਹੜਾ ਬੰਦੇ ਨੂੰ ਜੋ ਅਸੀਂ ਕਹੀਏ ਉਹੀ ਚੀਜ਼ ਖਰੀਦੇ, ਉਹੀ ਚੀਜ਼ ਪਾਏ, ਉਹ ਉਸੇ ਤਰੀਕੇ ਨਾਲ ਸੋਚੇ। ਔਰ ਹੁਣ ਜਿੱਦਾਂ ਹੁਣ ਨੈਕਸਸ ਕਿਤਾਬ ਇਹਦੀ ਆ ਰਹੀ ਹੈ ਹਰਾਰੀ ਦੀ, ਉਹਦੇ ਵਿੱਚ ਉਹ ਕਹਿ ਰਿਹਾ, ਕਹਿੰਦਾ ਹੁਣ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਅਟੈਕ ਹੋਣ ਲੱਗਿਆ ਉਹ ਬੰਦਿਆਂ ਦੀ ਨੀਂਦ ਤੇ ਹੈ। ਉਹ ਬੰਦਿਆਂ ਦੀ ਨੀਂਦ ਨੂੰ ਕੰਟਰੋਲ ਕਰਨਾ ਚਾਹੁੰਦੇ ਆ ਹੁਣ। ਸੋ ਉੱਥੋਂ ਤੁਸੀਂ ਇਮੇਜਿਨ ਕਰੋ ਵੀ ਇਹ ਗੱਲ ਕਿੱਥੇ ਤੱਕ ਜਾ ਰਹੀ ਹੈ। ਇਹ ਜਿਹੜਾ ਕਲਾਊਡ ਹੈ, ਇਹ ਜਿੰਨੀਆਂ ਮਸ਼ੀਨਾਂ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਬਣ ਰਹੀਆਂ, ਇਹ ਸਾਰੀਆਂ ਮਸ਼ੀਨਾਂ ਤੁਹਾਡੇ ਮਾਈਂਡ ਨੂੰ ਕੰਟਰੋਲ ਕਰਨ ਲਈ ਕਰ ਰਹੀਆਂ। ਹੁਣ ਚਾਬੀ ਗੁੰਮ ਗਈ, ਦੱਸੋ ਹਾਂਜੀ, ਮੇਰੀ ਐਨਕ ਗੁੰਮ ਗਈ, ਕੌਣ ਲੱਭ ਕੇ ਦਊਗਾ? ਗੂਗਲ ਲੱਭ ਕੇ ਦੇਗਾ। ਸੋ ਇਹਦੇ ਨਾਲ ਕੀ ਹੋਇਆ ਕਿ ਸਾਡਾ ਜਿਹੜਾ ਡਿਜੀਟਲ ਐਮਨੀਜ਼ੀਆ, ਇਹਨੂੰ ਕਹਿੰਦੇ ਡਿਜੀਟਲ ਐਮਨੀਜ਼ੀਆ, ਕਿ ਸਾਡੀ ਜਿਹੜੀ ਹੈ ਡਿਪੈਂਡੈਂਸ ਜਿਹੜੀ ਹੈ ਇਹਦੇ ਤੇ ਇੰਨੀ ਹੋ ਗਈ ਕਿ ਅਸੀਂ ਇਸ ਤੋਂ ਬਿਨਾਂ ਸੋਚ ਹੀ ਨਹੀਂ ਸਕਦੇ। ਸਾਨੂੰ ਲੱਗਦਾ ਹੈ ਕਿ ਜੇ ਸਾਡਾ ਫੋਨ ਗੁੰਮ ਗਿਆ ਤਾਂ ਸਾਨੂੰ ਸਿਰਫ ਜੇ ਕੋਈ ਸੇਵ ਕਰ ਸਕਦਾ ਤਾਂ ਗੂਗਲ ਕਰ ਸਕਦਾ। ਤੁਸੀਂ ਹਾਈਵੇ ਤੇ ਜਾ ਰਹੇ ਹੋ, ਤੁਸੀਂ ਬਾਬਾ ਗੂਗਲ ਨੂੰ ਇੱਕ ਵਾਰੀ ਮੈਪ ਦੇ ਉੱਤੇ ਪਾ ਦਿਓ, ਕਿਤੇ ਮਰਜ਼ੀ ਚਲੇ ਜਾਓ, ਇਹਨੇ ਤੁਹਾਡੀ ਗੱਡੀ ਚੀਮਾ ਸਾਹਿਬ ਦੇ ਦੁਆਰ ਥੱਲੇ ਲਾ ਦੇਣੀ ਹੈ ਕਿ ਲਓ ਜੀ ਪਹੁੰਚ ਗਏ। ਤੋ ਇਹ ਕੀ ਚੀਜ਼ ਹੈ? ਇੱਕ ਤਾਂ ਉਹਨਾਂ ਨੇ ਐਬਸੋਲੂਟ ਪਾਵਰ ਰਖਾ ਲਈ, ਕੰਪੀਟੀਸ਼ਨ ਖਤਮ ਕਰਤਾ। ਬਾਕੀ ਹਾਂ, ਕਈ ਵਾਰ ਭੁਲੇਖਾ ਬੜਾ ਪੈਂਦਾ ਕਿ ਯਾਰ ਇਹ ਤਾਂ ਕੋਈ ਹੋਰ ਕੰਪਨੀ ਲੱਗਦੀ ਹੈ, ਪਰ ਜਦੋਂ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਬਾਅਦ 'ਚ ਪਤਾ ਲੱਗਦਾ ਕਿ ਇਹ ਜਿਹੜੀ ਕੰਪਨੀ ਹੈ ਪਹਿਲਾਂ ਕਿਸੇ ਵੇਲੇ ਸਪੇਸ ਲੈਣ ਦੇ ਲਈ, ਡਿਜੀਟਲ ਲੈਂਡ ਲੈਣ ਦੇ ਲਈ ਗੂਗਲ ਕੋਲ ਗਈ ਸੀ, ਠੀਕ ਹੈ। ਥੋੜੇ ਚਿਰ ਬਾਅਦ ਗੂਗਲ ਨੇ ਕਿਹਾ ਵੀ ਤੂੰ ਆਪਣੀ ਲੈਂਡ ਸੰਭਾਲ ਕੇ ਰੱਖ, ਤੇਰਾ ਨਾਮ ਤਾਂ ਉਹੀ ਚ ਰਹੇਗਾ, ਪਰ ਜਿਹੜੇ ਇਹਦੇ ਰਾਈਟਸ ਹੈ ਉਹ ਮੈਂ ਖਰੀਦ ਲੈਣਾ। ਸੋ ਬੜੀਆਂ ਕੰਪਨੀਆਂ ਜਿਨ੍ਹਾਂ ਨੂੰ ਆਪਾਂ ਨੂੰ ਬਾਹਰੋਂ ਲੱਗਦਾ ਕਿ ਸ਼ਾਇਦ ਉਹ ਕਿਸੇ ਵੱਖਰੇ ਨਾਮ ਤੇ ਹੈਗੀਆਂ, ਪਰ ਬੇਸਿਕਲੀ ਉਹ ਇੱਕੋ ਕੰਪਨੀ ਬਣ ਚੁੱਕੀ ਹੈ, ਉਹਦਾ ਕੰਟਰੋਲ ਹੋ ਗਿਆ। That means ਕਿ ਜਿਹੜੀ ਸੋ ਕਾਲਡ ਵੇਰੀਐਂਸ ਸੀ, ਸੈਂਟਰਲਾਈਜੇਸ਼ਨ ਆਫ ਪਾਵਰ ਸੀ, ਸੈਂਟਰਲਾਈਜੇਸ਼ਨ ਆਫ ਰਿਸੋਰਸਸ ਸੀ, ਸੈਂਟਰਲਾਈਜੇਸ਼ਨ ਔਨ the distribution ਦੇ ਉੱਤੇ, ਉਹ ਸਾਰਾ ਜਿਹੜਾ ਕੰਟਰੋਲ ਹੈ ਉਹ ਕੁਝ ਚੰਦ ਕੰਪਨੀਆਂ ਦਾ ਹੋ ਗਿਆ ਹੈਗਾ, ਜਿਹਦੇ ਕਰਕੇ ਹੁਣ ਆ ਜਾਓ ਨੈਕਸਟ ਵੀ ਆਪਾਂ ਕਰ ਕੀ ਸਕਦੇ ਆ। ਦੇਖੋ, ਇਸ ਦੁਨੀਆ ਦੇ ਉੱਤੇ ਬਹੁਤ ਘੱਟ ਸਕੋਪ ਹੈ। ਜਿੱਦਾਂ ਜਿੱਦਾਂ ਟਾਈਮ ਬੀਤੀ ਜਾ ਰਿਹਾ, ਓਨਾ ਓਨਾ ਸਾਡਾ ਸਕੋਪ ਘਟਦਾ ਜਾ ਰਿਹਾ। ਜੇ ਕੋਈ ਇਸ ਵੇਲੇ ਕੋਈ ਕੰਟਰੀ ਹੈ ਜੋ ਇਸ ਗੱਲ ਨੂੰ ਰੈਜ਼ਿਸਟ ਕਰ ਰਿਹਾ, ਉਹ China, ਓਨਲੀ China. ਕਿਉਂ? ਉਹ ਕਹਿੰਦਾ ਕਿ ਦੇਖੋ, ਇਹ ਜਿਹੜਾ ਡਿਜੀਟਲ ਵਰਲਡ ਹੈ ਇਹ ਸਾਰਾ ਪ੍ਰਾਈਵੇਟਲੀ ਕੰਟਰੋਲਡ ਹੈ ਔਰ ਸਾਰੀ ਦੁਨੀਆ ਦੇ ਕੰਟਰੋਲ ਕਰ ਰਿਹਾ। It's a borderless world ਜਿਹਦੇ ਵਿੱਚ they are not accountable to any country. ਜਿਹੜੀਆਂ ਆਪਣੀਆਂ ਇਲੈਕਟਿਡ ਗਵਰਨਮੈਂਟਸ ਹੈ ਉਹ ਇਸ ਵੇਲੇ ਫੇਲ ਹੈ ਉਹਦੇ ਮੁਕਾਬਲੇ 'ਚ, ਉਹਨਾਂ ਦਾ ਕੋਈ ਕੰਟਰੋਲ ਨਹੀਂ ਹੈ। ਆਪਾਂ ਤਾਂ ਕਈ ਵਾਰ ਯਾਦ ਕਰਦੇ ਹਾਂ ਜਿਹੜੀ ਆਪਣੀ ਉਹ ਟ੍ਰੈਜਡੀ ਹੋਈ ਸੀ ਉੱਥੇ ਭੋਪਾਲ ਟ੍ਰੈਜਡੀ, ਠੀਕ ਹੈ। ਇਹ ਤਾਂ ਹੁਣ ਪਤਾ ਨਹੀਂ ਕਿੰਨੀਆਂ ਚਰਨੋਬਿਲ ਤੇ ਹੋਰ ਟ੍ਰੈਜਡੀਆਂ ਹੋਣਗੀਆਂ ਔਰ ਕਿਸੇ ਨੇ ਇਹਨੂੰ ਸੁਣਨਾ ਨਹੀਂ ਹੈ। ਹੁਣ ਇਹ ਕਿ ਇੱਕ ਕੱਲਾ China ਹੈਗਾ ਜਿਹਦੇ ਕਰਕੇ ਜਿੱਦਾਂ ਇਹਨਾਂ ਨੇ ਪੈਸਾ ਸਾਹਿਬ ਨੇ ਦੱਸਿਆ ਕਿ ਇਹਨਾਂ ਦੀ ਲੜਾਈ ਹੈ, ਉਹਦੇ ਵਿੱਚ ਇੱਕ ਇਹ ਵੀ ਕਾਰਨ ਹੈਗਾ ਕਿ ਉਹ ਕਹਿੰਦੇ ਆ ਕਿ ਯਾਰ ਤੂੰ ਕੱਲਾ ਬੰਦਾ ਹੈਗਾ ਜਿਹੜੀ ਸਾਡੀ ਡਿਜੀਟਲ, ਜਿਹੜੀ ਸਾਡੀ ਸਰਦਾਰੀ ਹੈ, ਜਿਹੜੀ ਲਾਰਡਸ਼ਿਪ ਹੈ, ਜਿਹੜਾ ਸਾਡਾ ਰਿਲੇਸ਼ਨਸ਼ਿਪ ਹੈ, ਉਸ ਨੂੰ ਤੂੰ ਚੈਲੰਜ ਕਰਦਾ। ਇਸ ਕਰਕੇ ਇਹਨਾਂ ਦੀ ਜਿਹੜੀ ਦੁਸ਼ਮਣੀ ਹੈ ਸਭ ਤੋਂ ਜ਼ਿਆਦਾ ਜੇ ਅਮਰੀਕਾ ਦੀ ਕਿਸੇ ਨਾਲ ਹੈ ਤਾਂ ਉਹ China ਦੇ ਨਾਲ ਹੈ। ਹੁਣ China ਕੀ ਕਰਦਾ? China ਕਹਿੰਦਾ ਦੇਖ ਭਾਈ, ਗੱਲ ਇਹ ਹੈ, ਤੂੰ ਇੱਥੇ ਆਣਾ ਆ ਜਾ, welcome, ਪਰ ਲਾਈਨ ਖਿੱਚ ਲੈ, ਆਹ ਕੰਟਰੀ ਦੇ ਵਿੱਚ ਤੇਰੀ ਅਸੀਂ ਦੀ ਸਾਰੀ ਨਹੀਂ ਚੱਲਣ ਦੇਣੀ। ਜਿਹੜੇ ਕੁਝ ਏਰੀਆਜ਼ ਮੈਂ ਕਵਾਂਗਾ ਉੱਥੇ ਤੂੰ ਆਪਰੇਟ ਕਰੇਗਾ, ਜਿਹੜੇ ਮੈਂ ਰੋਕੇ ਹੋਏ ਆ, ਪ੍ਰੋਹਿਬਿਟਡ ਹੈ, ਉੱਥੇ ਖਬਰਦਾਰ ਜੇ ਤੂੰ ਨਜ਼ਰ ਘੁਮਾ ਕੇ ਦੇਖੀ। ਹੁਣ ਉਹਨਾਂ ਦੀ ਲੜਾਈ ਇਸ ਕਰਕੇ ਚੱਲ ਰਹੀ ਹੈ ਕਿ ਜਿੱਥੇ ਤੂੰ ਕਹਿੰਦਾ ਨਜ਼ਰ ਘੁਮਾ ਕੇ ਨਹੀਂ ਦੇਖਣੀ, ਅਸੀਂ ਉਹਨਾਂ ਨੂੰ ਵੀ ਕੈਪਚਰ ਕਰਨਾ। ਇਸ ਗੱਲ ਦੀ ਲੜਾਈ ਚੱਲ ਰਹੀ ਹੈ। ਸੋ ਕਈ ਵਾਰ ਹੋ ਸਕਦਾ ਤੁਹਾਡੇ ਦਿਮਾਗ 'ਚ ਆਏ ਕਿ ਇਹਦਾ ਸੋਲੂਸ਼ਨ ਕੀ ਕੀਤਾ ਜਾ ਸਕਦਾ। ਦੇਖੋ, ਇਹਦਾ ਸੋਲੂਸ਼ਨ ਇੱਕੋ ਹੀ ਹੈ। I don't know ਕਦੋਂ ਹੋਏਗਾ ਸੋਲੂਸ਼ਨ, ਪਰ ਮੈਂ ਸੋਚ ਰਿਹਾ ਸੀ ਇੱਕ ਤਾਂ ਜਿੱਦਾਂ ਮਾਰਕਸਿਸਟ ਕਹਿੰਦੇ ਆ ਕਿ ਡਾਇਲੈਕਟੀਕਲ ਮਟੀਰੀਅਲਿਜ਼ਮ ਦੇ ਵਿੱਚ ਹੋ ਸਕਦਾ ਇਹਨਾਂ ਦੀ ਆਪਸ ਦੀ ਕੋਈ ਲੜਾਈ ਵੱਡੀ ਹੋ ਜੇ, ਜਿਹਦੇ ਨਾਲ ਇਹ ਇੱਕ ਇੱਕ ਜਿਹੜਾ ਟੈਕ ਹੈਗਾ, ਜਾਇੰਟ ਹੈਗਾ, ਉਹ ਦੂਜੇ ਨਾਲ ਲੜ ਪਏ। ਉਹ ਜਦੋਂ ਉਹਨਾਂ ਦਾ ਬੈਸਟੀਅਨ ਟੁੱਟੇਗਾ ਤੇ ਆਫ ਕੋਰਸ ਜਦੋਂ ਟੁੱਟੇਗਾ ਤਾਂ ਫਿਰ ਲੋਕਾਂ ਨੂੰ ਹੀ ਫਾਇਦਾ ਹੋਏਗਾ। ਤੇ ਦੂਜਾ ਹੈ ਕਿ ਜੇ ਜਿੱਦਾਂ ਆਪਾਂ ਹਰ ਕੰਟਰੀ ਦੇ ਵਿੱਚ ਕਾਫੀ ਸਾਰੇ ਜਿਹੜੇ ਨੈਚੁਰਲ ਰਿਸੋਰਸਸ ਹੈ, ਉਹਨਾਂ ਨੂੰ ਨੈਸ਼ਨਲਾਈਜ਼ ਕੀਤਾ ਹੁੰਦਾ। ਇਹ ਪੋਸੀਬਲ ਹੈਗਾ ਕਿ ਅਸੀਂ ਜਿਹੜਾ ਡਿਜੀਟਲ ਵਰਲਡ ਹੈ, ਜਿਹੜੀ ਡਿਜੀਟਲ ਲੈਂਡ ਹੈ ਜਾਂ ਡਿਜੀਟਲ ਸਟਰਕਚਰ ਹੈ, ਉਹ ਬਾਕੀ ਸਾਡੇ ਸਟਰਕਚਰ ਦੀ ਤਰ੍ਹਾਂ ਨੈਸ਼ਨਲਾਈਜ਼ ਕਰ ਦਈਏ। That is the only solution. Otherwise ਜੇ ਆਪਾਂ ਕਹੀਏ, ਇਸ ਵੇਲੇ ਕੋਈ ਚਾਂਸ ਨਹੀਂ ਹੈ ਕਿ ਅਸੀਂ ਇਹ ਜਿਹੜੇ ਵੱਡੇ ਟੈਕ ਜਾਇੰਟਸ ਹੁਣ ਪੈਦਾ ਹੋ ਗਏ, ਜਿਹੜੇ ਕਿ ਹੁਣ ਸਾਡੇ ਮਾਈਂਡ ਨੂੰ ਮੈਨੀਪੂਲੇਟ ਕਰਨਾ ਚਾਹੁੰਦੇ ਆ, ਅਸੀਂ ਕੀ ਖਾਣਾ ਹੈ, ਕੀ ਸੋਚਣਾ ਹੈ, ਕਿੱਥੇ ਜਾਣਾ ਹੈ, ਕੀ ਕਰਨਾ ਹੈ, ਉਹ ਸਾਰਾ ਕੁਝ ਇਹਨਾਂ ਵੱਲੋਂ ਡਿਸਾਈਡ ਹੁੰਦਾ ਹੈ। ਹੁਣ ਤੁਸੀਂ ਆਹ ਦੇਖੋ, ਮਾੜਾ ਜਿਹਾ ਤੁਸੀਂ ਇਸ ਵੇਲੇ ਭਰ ਦਿਓ ਕਿ ਮੈਂ ਇੰਡੀਆ ਟਿਕਟ ਲੈਣੀ ਹੈ, ਮੇਰਾ ਖਿਆਲ ਹੈ ਤੁਹਾਡੀ ਜਾਨ ਖਾ ਜਾਣਗੇ। ਹਰ 2 ਮਿੰਟ ਬਾਅਦ ਕਿਸੇ ਦਾ ਐਡਵਰਟਾਈਜ਼ਮੈਂਟ ਆਣੀ ਸ਼ੁਰੂ ਹੋ ਜਾਏਗੀ। ਉਹ ਕੀ ਚੀਜ਼ ਹੈ? How do they know? ਕੋਈ ਤੁਸੀਂ ਟੈਲੀਗ੍ਰਾਮ ਪਾਉਂਦੇ ਹੋ, ਸੌਰੀ, ਆ ਕੀ ਕਹਿੰਦੇ ਆ, ਈਮੇਲ ਪਾਉਂਦੇ ਹੋ, ਈਮੇਲ ਦਾ ਜਵਾਬ ਪਹਿਲਾਂ ਦਿੱਤਾ ਹੁੰਦਾ ਉਹਨਾਂ ਨੇ। ਦੱਸੋ, ਇਹਦਾ ਮਤਲਬ they read your email. ਜਿੰਨੇ ਤੁਹਾਡੇ ਪਾਸਵਰਡਸ ਹੈ, ਉਹ ਕਿਹਦੇ ਕੋਲ ਹੈ? ਕਿਹਦੇ ਕੋਲ ਸੇਫ, ਕਿਹਦੇ ਕੋਲ ਹੈ? ਇਹਨਾਂ ਕੋਲ ਹੈ। ਜਿੰਨੀ ਆਪਾਂ ਹੁਣ ਤੱਕ ਗੱਲਾਂ ਕਰਦੇ ਆ, ਉਹਦਾ ਸਾਰਾ ਰਿਕਾਰਡ ਕਿਹਨਾਂ ਕੋਲ ਹੈ? ਇਹਨਾਂ ਕੋਲ ਹੈ। ਔਰ ਇਹਨਾਂ ਦੀ ਲੜਾਈ ਵੀ ਅੱਜ ਕੱਲ੍ਹ ਇਸੇ ਕਰਕੇ ਹੀ ਹੈ ਕਿ ਕਿਹਦੇ ਕੋਲ ਜ਼ਿਆਦਾ ਰਿਸੋਰਸਸ ਹੈ। ਜਿਹਦੇ ਕੋਲ ਜਿੰਨੇ ਜ਼ਿਆਦਾ ਡਾਟਾ ਹੋਏਗਾ ਔਰ ਜਿੰਨਾ ਉਹਦੇ ਕੋਲ ਸੁਪਰ ਵੱਡੇ ਕੰਪਿਊਟਰ ਹੋਣਗੇ ਉਹਨੂੰ ਪ੍ਰੋਸੈਸ ਕਰਨ ਦੇ, ਉਹੀ ਰਾਜਾ ਹੋਏਗਾ। ਅੱਜ ਕੱਲ੍ਹ ਲੜਾਈ ਇਹਨਾਂ ਦੀ ਇਸ ਗੱਲ ਤੇ ਚੱਲ ਰਹੀ ਹੈ। ਗੱਲਾਂ ਬਹੁਤ ਹੈ, ਪਰ ਮੈਂ ਸਮਝਦਾ ਕਿ ਮੈਨੂੰ ਟਾਈਮ ਦੀ ਲਿਮਿਟ ਦੇਖਦੇ ਹੋਏ I should finish it here. Thank you very much for the patience.
ਜਿਹੜੀ ਕੋਗਨੀਟਿਵ ਬਿਹੇਵੀਅਰ ਦੀ ਡਿਸਟੋਰਸ਼ਨ ਦੀ ਇਹਨਾਂ ਨੇ ਗੱਲ ਕੀਤੀ ਨਾ ਜੀ, ਇਹਦੇ 'ਚ ਕੀ ਹੈਗਾ ਕਿ ਜਿਹੜਾ ਹੋਣ ਵਾਲਾ ਡਿਜੀਟਲ ਵਰਲਡ ਹੈ ਜਾਂ ਹੋਣ ਵਾਲਾ ਆਪਾਂ ਫਾਸਟ ਮੂਵਿੰਗ ਵਰਲਡ ਕਹਿ ਲਈਏ, ਇਹਦੇ ਵਿੱਚ ਐਂਗਜ਼ਾਇਟੀ ਤੇ ਇੱਕ ਡਿਪਰੈਸ਼ਨ ਬੜਾ ਨਾਰਮਲ ਕਾਰਨ ਬਣ ਰਿਹਾ, ਤੇ ਉਹ ਕੋਗਨੀਟਿਵ ਬਿਹੇਵੀਅਰ ਜਿਹੜੀ ਥਿਉਰੀ ਜਾਂ ਸਟੱਡੀਜ਼ ਨੇ, ਥੈਰੇਪੀ ਹੈ, ਉਹਦੇ ਨਾਲ ਰਿਲੇਟ ਕਰਦੀ ਹੈ। ਇਸ ਤਰ੍ਹਾਂ ਫਿਰ ਇੱਕ ਐਸਟਰ ਯੂਨੀਵਰਸਿਟੀ ਇੰਗਲੈਂਡ ਦੇ ਵਿੱਚ ਇਸ ਤਰ੍ਹਾਂ ਕਿਸੇ ਕਿਸੇ ਫਿਲੋਸਫੀ ਦੇ ਸਟੂਡੈਂਟ ਨੇ ਇਸ ਤਰ੍ਹਾਂ ਇੱਕ ਰਿਸਰਚ ਗਰੁੱਪ ਬਣਾਇਆ। ਉਹਦੇ 'ਚ ਫਿਰ ਵਰਲਡ ਵਾਈਡ ਕਾਫੀ ਲੋਕ ਅਟੈਚ ਹੋਏ ਤੇ ਉਹ ਸਟੱਡੀ ਗਰੁੱਪ ਨੂੰ ਹੁਣ ਕਾਫੀ ਲੋਕ ਫੋਲੋ ਵੀ ਕਰਦੇ ਨੇ। ਤੇ ਉਹਨਾਂ ਨੇ ਫਿਰ ਦੇਖਿਆ ਕਿ ਵੀ ਜਿਹੜਾ ਕੋਗਨੀਟਿਵ ਬਿਹੇਵੀਅਰ ਦੇ ਜਿਹੜੇ ਪ੍ਰਿੰਸੀਪਲ ਉਹ ਅਡੋਪਟ ਕਰ ਰਹੇ ਨੇ, so mainly then they went back to ਕਿ ਜਿਹੜੇ ਸਟੋਇਕ ਫਿਲੋਸਫੀ ਦੇ ਪ੍ਰਿੰਸੀਪਲ ਸੀ, ਉਹਨਾਂ ਨਾਲ ਕੋਰਿਲੇਟ ਕੀਤਾ। ਸੋ I think everybody, ਮੈਨੂੰ ਤਾਂ ਦੱਸਣ ਦੀ ਲੋੜ ਨਹੀਂ, Stoic, basically Stoic philosophy, Stoa Poitica ਇੱਕ ਪੋਰਚ ਸੀਗਾ ਉੱਥੇ, ਤੇ ਉੱਥੇ ਜ਼ੋਇਨਿਜ਼ਮ ਉਹਨੇ ਜ਼ੀਨੋ ਨੇ ਸ਼ੁਰੂ ਕੀਤੀ ਪਹਿਲਾਂ, ਤੇ ਉੱਥੋਂ ਗ੍ਰੀਸ ਤੋਂ ਉੱਥੋਂ ਸ਼ੁਰੂ ਹੋਈ ਨਾ। ਤੇ ਉਹਦੇ ਵਿੱਚ ਜਿਹੜਾ ਜ਼ੀਨੋ ਵਾਜ਼ ਵਨ, ਸੋਕਰੇਟਿਸ ਤੋਂ 100 ਸਾਲ ਪਹਿਲਾਂ ਹੋ ਗਿਆ ਸੀ ਜ਼ੀਨੋ ਤੋਂ, ਬਟ ਫਿਲੋਸਫੀ ਦਾ ਸਿਹਰਾ ਜ਼ੀਨੋ ਨੂੰ ਜਾਂਦਾ ਹੈ।
He was very much influenced from Socrates. ਤੇ ਜਿਹੜੀ ਸਟੋਇਕ ਫਿਲਾਸਫੀ ਦੇ ਜਿਹੜੇ ਰੈਸ਼ਨੈਲਿਟੀ ਦੇ ਪ੍ਰਿੰਸੀਪਲਸ ਨੇ, ਜਿਹਨੂੰ ਕਹਿੰਦੇ ਨੇ ਲਿਵਿੰਗ ਵਿਦ ਨੇਚਰ, ਉਹ ਹੁਣ ਕੋਗਨੀਟਿਵ ਬਿਹੇਵੀਅਰ ਥਿਉਰੀ ਹੈ ਜਿਹੜੀ ਸਾਇੰਸ ਦੇ ਨਾਲ ਉਹਨੂੰ ਰਿਲੇਟ ਕਰਕੇ ਉਹਦਾ ਰੀਬਰਥ ਹੋ ਰਿਹਾ। ਬਟ ਲੋਕਾਂ ਨੂੰ ਅਜੇ ਵੀ ਦਿੱਤੀਆਂ ਗੋਲੀਆਂ ਜਾ ਰਹੀਆਂ ਨੇ, ਬਟ ਫਿਲਾਸਫੀ ਨਹੀਂ ਪੜ੍ਹਾਈ ਜਾ ਰਹੀ।
ਇਹ ਜਿਹੜੀ ਚੀਜ਼ ਹੈਗੀ ਆ, ਇਹ ਦੋ ਚੀਜ਼ਾਂ ਨਾਲ ਜੁੜੀ ਹੋਈ ਆ, ਇੱਕ ਤਾਂ ਹਿਊਮਨ ਮੈਮਰੀ ਨਾਲ, ਇੱਕ ਇਹਦੀ ਹੈਰੀਟੇਜ ਨਾਲ। ਜੇ ਅਸੀਂ ਆਪਣੀ ਇਹ ਕੋਗਨੀਟਿਵ ਅਬਿਲਿਟੀ ਖਤਮ ਕਰ ਦਿੱਤੀ ਤਾਂ ਸਾਡੀ ਜਿਹੜੀ ਮੈਮਰੀ ਹੈ, ਜਿਹਦੇ ਕਰਕੇ ਆਪਾਂ ਇਨਸਾਨ ਆ, ਉਹ ਖਤਮ ਹੋ ਜਾਏਗੀ। ਆਪਾਂ ਤਾਂ ਫਿਰ ਜਾਨਵਰਾਂ ਦੇ ਲੈਵਲ ਤੇ ਆ ਜਾਵਾਂਗੇ। ਤੇ ਸਾਡੇ ਜਿਹੜੇ ਸੋ ਕਾਲਡ ਸਾਨੂੰ ਜਿਹੜੇ ਓਵਰ ਦਾ ਈਅਰ ਸੈਂਚੁਰੀਜ਼ ਨਾਲ ਜਿਹੜੀ ਸਾਡੀ ਟ੍ਰੈਡੀਸ਼ਨ, ਜਿਹੜੀ ਸਾਡੇ ਬਲੱਡ ਦੇ ਵਿੱਚ, DNA ਦੇ ਵਿੱਚ ਜੋ ਕੁਝ ਹਿਸਟਰੀ ਪਾਸ ਔਨ ਹੋ ਰਹੀ ਹੈ, ਉਹ ਵੀ ਖਤਮ ਹੋ ਜਾਏਗੀ। ਐਂਡ ਪਲੱਸ ਜਿਹੜੀ ਹੈ, ਮੈਂ ਫਿਰ ਰਿਪੀਟ ਕਰਾਂਗਾ ਕਿ ਜਿੰਨੀਆਂ ਇਸ ਵੇਲੇ ਫਿਜ਼ੀਕਲ ਬਿਮਾਰੀਆਂ ਆ ਰਹੀਆਂ, ਉਹਦੇ ਨਾਲੋਂ ਵੱਧ ਮੈਂਟਲ ਬਿਮਾਰੀਆਂ ਆ ਰਹੀਆਂ। ਉਹਦੇ ਵਿੱਚ ਵੀ ਇਹ ਜਿਹੜੀ ਨਵੀਂ ਟੈਕਨੋਲੋਜੀ ਆ ਰਹੀ ਹੈ, ਉਹਦਾ ਮੇਜਰ ਰੋਲ ਹੈ।
ਟੈਸਲਾ ਚਲਾਉਂਦਾ ਸੀਗਾ, ਕੱਢਦਾ ਸੀ, ਉਹਨੇ ਟਵਿੱਟਰ ਖਰੀਦਿਆ, ਐਕਸ ਬਣਾਇਆ। ਉਹਨੇ ਕਈ ਵਾਰ ਕਿਹਾ ਵੀ ਮੈਂ ਕਿਉਂ ਖਰੀਦਿਆ, ਕੰਟਰੋਲ ਕਰਨ ਦੇ ਲਈ। ਹੁਣ ਸਿੱਧਾ ਅਮਰੀਕਨ ਪੋਲਿਟਿਕਸ ਦੇ ਵਿੱਚ ਉਹ ਕਰ ਰਿਹਾ ਆਪਦਾ। ਫਿਰ ਦੂਸਰੇ ਨੰਬਰ 'ਤੇ ਬ੍ਰਾਜ਼ਿਲ ਦੇ ਅੰਦਰ, ਉਹ ਤੁਸੀਂ ਪੜ੍ਹਿਆ ਹੋਣਾ ਸਾਰਿਆਂ ਨੇ, ਉਹਨਾਂ ਨੂੰ ਬੈਨ ਕਰਤਾ ਐਕਸ ਨੂੰ, ਕਿਉਂਕਿ ਉਹ ਮਿਸ ਇਨਫੋਰਮੇਸ਼ਨ ਫੈਲਾ ਰਿਹਾ ਉੱਥੇ। ਜਿਹੜਾ ਪੋਲੀਟੀਕਲ ਸਿਸਟਮ ਆ, ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਆਪਦੇ ਰਾਹੀਂ। ਇਹ ਜਿਹੜੀਆਂ YouTube ਹੋ ਗਏ, ਗੂਗਲ ਹੋ ਗਿਆ, ਐਕਸ ਹੋ ਗਿਆ, ਇਹ ਸਾਰੇ ਪੂਰੇ ਵਰਲਡ ਦੇ ਅੰਦਰ ਕੰਟਰੋਲ ਕਰਨ ਦੇ ਲਈ ਉੱਥੇ ਪੋਲੀਟੀਕਲ ਸਿਸਟਮ ਨੂੰ ਕੰਟਰੋਲ ਕਰ ਰਹੇ ਨੇ, ਚਾਹੇ ਉਹ ਰਾਈਟ ਵਿੰਗ ਆ, ਚਾਹੇ ਫਾਸਿਸਟ ਨੇ, ਉਹਨਾਂ ਦੀ ਹੈਲਪ ਕਰ ਰਹੇ ਨੇ।